ਸਸਰੀਕਾਰ ਜੀ ਸਾਰਿਆਂ ਨੂੰ ਅੱਪਾ ਅੱਜ ਇੱਕ ਬੇਨਤੀ ਕਰਦੇ ਆ ਜੋ ਕਿ ਸਾਰਿਆਂ ਨੂੰ ਬਹੁਤ ਬੜੀ ਦੁੱਖਦਰਦ ਦੀ ਗੱਲ ਐ ਕਿਉਂਕਿ ਜਿੰਨੀ ਗਰੀਬ ਦੀ ਰੋਟੀ ਸੀ ਉਹ ਅੱਜ ਖਤਮ ਹੋ ਗਈ ਕਿਉਂਕਿ ਅਸੀਂ ਖੜਿਆਂ ਚ ਲੋਂਗੋਵਾਲ ਮੰਡੀ ਦੇ ਵਿੱਚ ਵੀ ਹਰੇਕ ਗਰੀਬ ਅਮੀਰ ਮੰਡੀ ਚ ਆਉਂਦਾ ਕੋਈ ਨੀਮ ਨਾ ਲੈਂਦਾ ਕੋਈ ਵੇਚਦਾ ਕੋਈ ਦੁਕਾਨਦਾਰ ਚਾਹ ਪੀਂਦਾ ਕੋਈ ਠੰਡਾ ਤੱਤਾ ਪੀਂਦਾ ਕੋਈ ਪਹਾੜਾ ਲਾਉਂਦਾ ਗੱਡੀਆਂ ਦਾ ਤੇ ਕੋਈ ਢੋਟ ਭਈਆ ਕਰਦਾ ਵੀ ਸਾਨੂੰ ਅੱਜ ਇੱਕ ਪੰਜਾਬ ਦੀ ਜੋ ਵੱਡੇ ਲੈਵਲ ਤੇ ਮੰਡੀ ਸੀ ਤੁੰਗਾ ਵਾਲੀ ਪਿੰਡ ਦੇ ਵਿੱਚ ਲੱਗੀ ਹੋਈ ਸਾਨੂੰ ਉਹਦਾ ਬੜਾ ਦੁੱਖ ਆ ਸਾਰਿਆਂ ਨੂੰ ਸਾਰੇ ਚਰਨੇ ਬਾਈ ਉਹੀ ਖੜੇ ਨੇ ਸਾਰੇ ਪੋਪੀ ਉਹੀ ਖੜੇ ਨੇ ਸਾਰੇ ਸਾਡੇ ਪਾਲੀ ਢਾਲੀ ਖੜੇ ਨੇ ਸਾਰੇ ਸਾਡੇ ਵੀਰ ਚੈਨਲ ਵਾਲੇ ਖੜੇ ਨੇ ਜਿਹੜੇ ਕਿ ਆਪਦਾ ਰੋਟੀ ਰਿਜਕ ਚਲਾਉਂਦੇ ਨੇ ਚੈਨਲਾਂ ਰਾਹੀਂ ਮੰਡੀਆਂ 'ਚ ਵੀਡੀਓ ਰਾਹੀਂ ਲੋਕਾਂ ਤਾਈ ਸਾਰੀ ਤੁਰਤ ਰੋਜ਼ ਦੀ ਖਬਰ ਪਹੁੰਚਾਉਂਦੇ ਨੇ ਜਿਹੜੇ ਤੇਸਾਂ ਪ੍ਰਦੇਸ਼ਾਂ ਦੇ ਵਿੱਚ ਤੇ ਹੱਥ ਬੰਨ ਕੇ ਸਾਨੂੰ ਇਹੀ ਬੇਨਤੀ ਹੈ ਵੀ ਜਿਵੇਂ ਵੀ ਸਾਡੀ ਉਹ ਮੰਡੀ ਚੱਲਦੀ ᱛੀ ਉਸੇ ਤਰ੍ਹਾਂ ਸਾਰੀ ਪਬਲਿਕ ਨੂੰ ਅਸੀਂ ਪਿੰਡਾਂ ਦੇ ਪਿੰਡਾਂ ਨੂੰ ਹੱਥ ਬੰਨ ਕੇ ਕਹਿੰਨੇ ਆ ਵੀ ਮੰਡੀ ਡਾਕਟਰ ਸਾਹਿਬ ਦੀ ਨਹੀਂ ᱛੀ ਉਹ ਮੰਡੀ ਸਾਡੀ ਗਰੀਬਾਂ ਦੀ ᱛੀ ਲੋਕਾਂ ਦੀ ਮੰਡੀ ਸੀ ਉਹ ਲੋਕਾਂ ਦੀ ਮੰਡੀ ᱛੀ ਪਬਲਿਕ ਦੀ ਮੰਡੀ ᱛੀ ਵੀ ਪਬਲਿਕ ਨੂੰ ਉਸੇ ਤਰ੍ਹਾਂ ਉਹ ਮੰਡੀ ਦਾ ਅਧਿਕਾਰ ਦਿੱਤਾ ਜਾਵੇ ਮੰਡੀ ਉਸੇ ਤਰ੍ਹਾਂ ਚੱਲੇ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਮੌਜਾਂ ਕਰੋ ਸਾਰੇ ਪਿੰਡਾਂ ਵਾਲੇ ਨਵੇਂ ਨੇੜੇ ਦੇ ਜਿੰਨੇ ਤੁੰਗਾਲੀ ਦੇ ਲਵੇ ਹੋ ਵੀ ਮौज ਕਰੋ ਰਸੋ ਬਸੋ ਸਾਡੀ ਮੰਡੀ ਚਲਾ ਦਿਓ ਬਾਈ ਤੁਹਾਡੇ ਮਹਾਰਾਜ ਪਰਿਵਾਰਾਂ ਚ ਖੈਰ ਸੁਖ ਸ਼ਾਂਤੀ ਰੱਖੇ ਮਹਾਰਾਜ ਤੁਹਾਡੀ ਵੀ ਕਿਰਪਾ ਬੱਲੇ ਬੱਲੇ ਰੱਖੇ ਤੇ ਤੁਹਾਡੀ ਤੁੰਗਾਲੀ ਦੀ ਵੀ ਬੱਲੇ ਬੱਲੇ ਰਹੇ ਤੇ ਡਾਕਟਰ ਸਾਹਿਬ ਦੀ ਵੀ ਬੱਲੇ ਬੱਲੇ ਰਹੇ ਜਿਨ੍ਹਾਂ ਨੇ ਕੇ ਸਾਰੇ ਪੰਜਾਬ ਲੈਵਲ ਦੇ ਵਿੱਚ ਅੱਜ ਤੁੰਗਾਲੀ ਪਿੰਡ ਦਾ ਕਿੱਡਾ ਨੌਂ ਕੜਤਾ ਦੁਨੀਆ ਕੋਨੇ ਕੋਨੇ ਤੇ ਮੰਡੀਆਂ ਲਵਾਤੀਆਂ ਕੋਨੇ ਕੋਨੇ ਤੇ ਬੱਕਰੀਆਂ ਕਰ ਕਰ ਬਣਾਤੀਆਂ ਜਿਹੜੀ ਕਿ ਬੱਕਰੀ ਨੂੰ ਅੱਜ ਜੰਗਲ ਦੇ ਵਿੱਚ ਕੋਈ ਪੁੱਛਦਾ ਨਹੀਂ ਸੀ 6-7000 ਦੀ ਨੂੰ ਉਸ ਬੱਕਰੀ ਨੂੰ ਅੱਜ 60-70 50000 ਦੀ ਵਿਕਿਆਤੀ ਤੇ ਹਰੇਕ ਬੱਚੇ-ਬੱਚੇ ਨੂੰ ਟ੍ਰੇਨਿੰਗ ਦੇਤੀ ਕਿਸੇ ਬੱਚੇ ਨੂੰ ਅਸੀਂ ਮਾੜੇ ਕੰਮ ਤੇ ਨਹੀਂ ਲਾਇਆ ਕੋਈ ਨਸ਼ੇ ਪੱਤੇ ਤੇ ਨਹੀਂ ਲਾਇਆ ਅਸੀਂ ਵਪਾਰ ਲੈਣ ਦੇ ਰਾਹੀਂ ਲੈ ਕੇ ਗਏ ਆ ਤੁੰਗਾਲੀਆ ਦਾ ਡਾਕਟਰ ਸਾਹਿਬ ਵੀ ਤੇ ਮੇਰੇ ਵੀਰ ਚਰਨੇਬਾਈ ਹੁਰੀਂ ਦੀ ਜੋ ਮੰਡੀਆਂ ਦੇ ਨਿਤ ਦੇ ਸਦਾ ਵਪਾਰੀ ਨੇ ਮੰਡੀਆਂ ਦੇ ਵਿੱਚ ਆ ਰਾਜਪਾਗ ਰੋਜ ਲਾਉਂਦੇ ਨੇ ਆਪਣੀਆਂ ਬੱਕਰੀਆਂ ਲਿਆ ਕੇ ਗੱਡੀਆਂ ਰਾਹੀਂ ਲੱਤ ਕੇ ਲੈ ਜਾਂਦੇ ਨੇ ਤੇ ਸਾਡੇ ਤਰਸੇਮ ਸਿੰਘ ਧੂਰੀ ਵਾਲੇ ਤੇ ਬਾਈਆ ਹੋਰ ਚੈਨਲ ਵਾਲੇ ਜਿਨ੍ਹਾਂ ਦੇ ਕੇ ਮੈਨੋਂ ਨਹੀਂ ਜਾਣਦਾ ਸਾਰੇ ਵੀਡੀਓ ਬਣਾਉਂਦੇ ਨੇ ਵੀਡੀਓ ਦੇ ਰਾਹੀਂ ਸੋਨੂੰ ਸਭ ਦੇ ਰੂਗ ਰੂ ਕਰਾਉਂਦੇ ਨੇ ਤੇ ਸਾਰਿਆਂ ਪਾਈਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਗਰੀਬਾਂ ਦੀ ਰੋਜ਼ਕ ਰੋਟੀ ਨਾ ਖੋਹੋ ਵੀ ਜਿਵੇਂ ਵੀ ਮੰਡੀ ਚੱਲਦੀ ਆ ਉਸੇ ਤਰ੍ਹਾਂ ਚੱਲਦੀ ਰਹੇ ਹੱਥ ਬੰਨ੍ਹ ਕੇ ਸਾਡਾ ਇਹ ਟੁਕੜਾ ਧੰਨਵਾਦ ਤੁਹਾਨੂੰ ਤੇ ਦੋ ਚਾਰ ਗੱਲਾਂ ਸਾਡੇ ਚਰਦੇ ਬਾਈ ਹੁਣ ਹੀ ਦੱਸਣਗੇ ਪੋਪੀ ਵੀ ਨਹੀਂ ਬੈਠੇ ਨੇ ਬਾਬੇ ਰਾਜੂ ਹੁਣ ਹੀ ਬੈਠੇ ਨੇ ਸਭ ਤੋਂ ਪਹਿਲਾਂ ਸਾਸਰੀ ਕਾਲ ਜੀ ਬਈ ਸਾਰਿਆਂ ਅਸੀਂ ਇਹ ਬੇਨਤੀ ਕਰਦੇ ਆ ਬਾਈ ਸਰਕਾਰਾਂ ਅਖੇ ਵੀ ਚਲੋ ਬੜੇ ਚਿਰ ਦੀ ਮਿਹਨਤ ਸੀ ਬਾਈ ਕੀਤੀ ਆਪਣੇ ਨੇ ਬਾੜਾ ਚਰ ਮਿਹਨਤ ਕਰਕੇ ਕੋਈ ਵੀ ਚੀਜ਼ ਆਪਾਂ ਜੇ ਮਕਾਨ ਵੀ ਬਣਾਉਨੇ ਆ ਬਾਈ ਜੀ ਬੜੇ ਚਿਰਾਂ ਵਿੱਚ ਤਿਆਰ ਹੁੰਦਾ ਉਹ ਇਹ ਜਿਹੜੀ ਮੰਡੀ ਸੀ ਨਾ ਬਾਈ ਜੀ ਉਹਨਾਂ ਨੇ 7-8 ਸਾਲਾਂ ਦੇ ਵਿੱਚ ਬੜੀ ਬਹੁਤ ਔਖੀ ਚਲਾਈ ਹੋਈ ਹੈਗੀ ਜਦੋਂ ਹੁਣ ਸਾਡੇ ਵਰਗਿਆਂ ਨੂੰ ਪਤਾ ਹੀ ਨਹੀਂ ਸੀ ਬਾਈ ਜੀ ਬੱਕਰੀ ਬਾਰੇ ਵੀ ਕੀ ਚੀਜ਼ ਹੁੰਦੀ ਹੈ ਬੱਕਰੀ ਠੀਕ ਆ ਜੀ ਅਸੀਂ ਮਾਲ ਚਾਰਦੇ ਹੀ ਘਰੇ ਆ ਕੇ ਸੁੱਤੇ ਰਹਿੰਦੇ ਸੀ ਸਾਨੂੰ ਬੱਕਰੀ ਬਾਰੇ ਨੌਲੇਜ ਨਹੀਂ ਸੀ ਬਾਈ ਜੀ ਇੱਕ ਜਿਹੜਾ ਸਾਡਾ ਮੇਨ ਮੁੱਦਾ ਸੀਗਾ ਵੀ ਕਿੱਥੋਂ ਅਸੀਂ ਸਟਾਰਟਿੰਗ ਕਰੀਆ ਕਿਉਂਕਿ ਥੋਂ ਗਾਲੀ ਮੰਡੀ ਤੋਂ ਬਲਵਿੰਦਰ ਮਾਨ ਬਾਈ ਤੋਂ ਠੀਕ ਆ ਜੀ ਗੱਲ ਆ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਬਾਕੀ ਬਾਈ ਜੀ ਜਿਵੇਂ ਸਰਕਾਰਾਂ ਨੇ ਆ ਚਲੋ ਸਰਕਾਰਾਂ ਅਕੇ ਵੀ ਸਾਡੀ ਹੱਥ ਬੰਨ ਕੇ ਇਹੀ ਬੇਨਤੀ ਆ ਵੀ ਇਹ ਮੰਡੀਆਂ ਨੇ ਜਿਹੜੀਆਂ ਚੱਲਣੀਆਂ ਚਾਹੀਦੀਆਂ ਨੇਗੀਆਂ ਇਹ ਬਾਈ ਜੀ ਜਿਵੇਂ ਬਾਰੇ ਬੰਦੇ ਹੁਣ ਵੱਡੇ ਜਿਹੀ ਬਾਈ ਜੀ ਚੀਜ਼ ਦੇ ਵਿੱਚ ਪੈ ਗਏ ਜੇ ਇਹ ਚੀਜ਼ ਦਾ ਚਾਨਣ ਹੋਇਆ ਬਾਈ ਜੀ ਤੁਹਾਡੇ ਥਰੂ ਚੈਨਲ ਵਾਲੇ ਬਾਈਆਂ ਦੇ ਥਰੂ ਬਾਈ ਜੀ ਇਹ ਮੰਡੀਆਂ ਚੱਲਣ ਲੱਗੀਆਂ ਨੇਗੀਆਂ ਤਾਂ ਬਲਵਿੰਦਰ ਮਾਨ ਦਾ ਇਹ ਸੀਗਾ ਵੀ ਦੁਨੀਆ ਹਰੇਕ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਬਲਵਿੰਦਰ ਮਾਨ ਜੀ ਦੀ ਮੰਡੀ ਆ ਉਹ ਬਲਵਿੰਦਰ ਮਾਨ ਜੀ ਦੀ ਮੰਡੀ ਨਹੀਂ ਬਾਈ ਆਪਣੀ ਸਾਰੀ ਪਾਵਲਖ ਦੀ ਮੰਡੀ ਆ ਉਹ ਵਪਾਰੀਆਂ ਦੀ ਮੰਡੀ ਲਾ ਲਓ ਬਾਈ ਚੈਨਲ ਵਾਲਿਆਂ ਦੀ ਮੰਡੀ ਲਾ ਲਓ ਠੀਕ ਆ ਜੀ ਜੋ ਵੀ ਗਰੀਬ ਜਨਤਾ ਸੀ ਆਪਣੀ ਜਿਵੇਂ ਅੱਜ ਕਿਸੇ ਕੋਲੇ ਬਾਈ ਜੀ ਆਪਾਂ ਕਹਿੰਦੇ ਆ ਵੀ ਮਾਜਾ ਮਾਜਾ 70 80000 ਦੀ ਅਗਲਾ ਕੰਦਾ ਮੇ ਤੋਂ ਨਹੀਂ ਲਈ ਜਾਣੀ ਅੱਜ ਆਪਾਂ 15000 ਰੁਪਿਆ ਪਾ ਕੇ ਮੰਡੀ ਦੇ ਵਿੱਚ ਜਾਨੇ ਆ ਜੀ ਕੋਈ ਨਾ ਕੋਈ ਸਾਧਨ ਕਰਕੇ ਲਿਆ ਉਹਨਾਂ ਉਥੋਂ 5 700 ਰੁਪਿਆ ਦਿਹਾੜੀ ਵਾਲਾ ਮਸਲਾ ਕਰਕੇ ਬਾਈ ਜੀ ਘਰੇ ਆ ਜਾਂਦੇ ਸੀਗੇ ਹਰੇਕ ਬੰਦੇ ਨੂੰ ਉਹ ਮੰਡੀ ਦਾ ਬਾਲਾ ਫਾਇਦਾ ਸੀ ਬਾਈ ਜੀ ਮੰਡੀਆਂ ਸਾਰੀਆਂ ਦਾ ਆਪਾਂ ਨੂੰ ਫਾਇਦਾ ਆ ਬਾਕੀ ਜਿਹੜੀ ਉਹ ਮੰਡੀ ਆ ਵੀਰੇ ਉਹ ਮੰਡੀ ਬਾੜੀ ਵੱਡੀ ਸੀਗੀ ਜਿੱਥੋਂ ਆਪਣੀ ਸਟਾਰਟਿੰਗ ਹੋਈ ਆ ਉਹ ਮੰਡੀ ਜਿਵੇਂ ਵੀ ਆਪਣੀ ਚੱਲਦੀ ਸੀ ਬਾਈ ਜੀ ਆਪਾਂ ਹੱਥ ਪੱਲ ਕੇ ਸਰਕਾਰਾਂ ਅੱਗੇ ਵੀ ਬੇਨਤੀ ਕਰਦੇ ਆ ਠੀਕ ਆ ਜੀ ਗੱਲ ਤਾਂ ਵੀ ਉਹ ਮੰਡੀ ਚੱਲਣੀ ਚਾਹੀਦੀ ਆ ਵੀਰੇ ਕਿਸੇ ਵੀ ਢੰਗ ਨਾਲ ਚਲਾਉਣ ਉਹ ਮੰਡੀ ਨੂੰ ਚਲਾਉਣ ਬਾਈ ਜੀ ਜਰੂਰ ਸਾਡੀ ਹੱਥ ਵੱਨ ਕੇ ਵੇਚੀ ਆ ਸਾਰੀ ਪਬਲਿਕ ਜਿਵੇਂ ਵੀ ਬਾਈ ਜੀ ਬਲਵਿੰਦਰ ਮਾਨ ਨਾਲ ਆਪਾਂ ਚੱਲੇ ਹੋਇਆ ਉਵੇਂ ਚੱਲਦੇ ਰਹੀਏ ਬਾਈ ਜੀ ਕਈ ਵਾਰੀ ਬਾਈ ਕਹਿੰਦੇ ਨੇ ਮੰਡੀ ਬੰਦੋ ਕਿ ਸਾਨੂੰ ਵੀ ਪਤਾ ਵੀ ਦੋ ਤਿੰਨ ਮੰਡੀਆਂ ਬੰਦ ਹੋ ਗਈਆਂ ਬਾਈ ਜੀ ਚਲੋ ਬਾਈ ਜੀ ਵੀ ਤੁਰੇ ਫਿਰਦੇ ਨੇ ਕਿ ਇਹ ਨਹੀਂ ਗੱਲ ਹੈਗੀ ਜਿੰਨਾ ਕੁ ਜੋਰ ਆ ਬਾਈ ਜੀ ਲਾਉਣਗੇ ਪਰ ਆਪਾਂ ਵੀ ਸਰਕਾਰਾਂ ਦੇ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ ਵੀ ਜਿਵੇਂ ਵੀ ਇਹ ਮੰਡੀਆਂ ਚੱਲਦੀਆਂ ਨੇ ਵੀ ਇਹ ਚੱਲਦੀਆਂ ਹੀ ਰਹਿਣ ਬਾਰੇ ਗਰੀਬ ਜਨਤਾ ਦਾ ਬਾਈ ਜੀ ਵੱਧ ਤੋਂ ਵੱਧ ਧੰਦਾ ਆ ਫਾਇਦਾ ਹੋ ਜੂਗਾ ਹਰ ਇੱਕ ਬੰਦੇ ਦਾ ਵੀਰੇ ਦੇ ਵੀ ਆਪਾਂ ਯਾਰ ਮੰਡੀ ਤੇ ਜਾਨੇ ਆਂਗੇ ਕਈ ਧਿਆੜੀਦਾਰ ਨੇ ਵੀਰੇ 5-4000 ਰੁਪਿਆ ਪਾ ਕੇ ਮੰਡੀ ਦੇ ਵਿੱਚ ਤੁਰ ਪੈਂਦੇ ਨੇਗੇ ਉਹ ਕੋਈ ਮੀਵ ਨਾ ਲੈ ਕੇ ਵੇਚ ਜਾਂਦਾ ਆ ਕੋਈ ਬੱਕਰੀ ਲੈ ਕੇ ਵੇਚ ਜਾਂਦਾ ਆ ਤਾਂ ਉਹਨਾਂ ਦਾ ਧੰਦਾ ਸੀ ਜਿਹੜਾ ਚੱਲਣ ਲੱਗ ਰਿਹਾ ਬਾਈ ਜੀ ਠੀਕ ਆ ਜੀ ਆਪਾਂ ਇਹੀ ਗੱਲ ਬਾਈ ਜੀ ਹੱਥ ਜੋੜ ਕੇ ਕਹਿੰਦੇ ਆ ਵੀ ਇਹ ਮੰਡੀ ਨੂੰ ਆਪਾਂ ਚਲਾਈਏ ਰਲ ਮਿਲ ਕੇ ਚਲਾਓ ਬਾਈ ਜੀ ਸਰਕਾਰਾਂ ਅੱਗੇ ਵੀ ਆਪਣੀ ਹੱਥ ਜੋੜ ਕੇ ਪੀਦਾ ਵੀ ਇਹ ਮੰਡੀ ਨੂੰ ਚਲਾਉਣਾ ਚਾਹੀਦਾ ਜੀ ਧੰਨਵਾਦ ਦਾ ਧੰਨਵਾਦ